ਪਿੰਡ ਵਾਲੇ ਵੀ ਜਿਹੜਾ ਘਾਟਾ ਖੇਡ ਕਬੱਡੀ ਨੂੰ ਔਰ cricket ਨੂੰ ਮੇਰੇ ਵੀਰੋ ਪਿਆ ਨਾ ਲਹਿਰੇ ਪਿੰਡ ਵਾਲੇ ਲੱਖੀ ਦਾ, ਉਹ ਕਦੀ ਵੀ ਪੂਰਾ ਨਹੀਂ ਹੋਣਾ। ਜਿਹੜਾ ਭਰਾ ਕਿਤੇ ਥੋੜੇ ਦਿਨ ਪਹਿਲਾਂ ਸਾਨੂੰ ਸਦਾ ਲਈ ਵਿਛੋੜੇ ਦੇ ਗਿਆ ਹੈ। ਘਮੜਿਆਲ ਟੂਰਨਾਮੈਂਟ ਸੀ, ਲੈ ਵੀ ਆਪਣੇ ਬਾਈ ਦੀ ਗੱਲ ਵੀ ਸੀ, ਘਮੜਿਆਲ ਪਹੁੰਚਣਾ ਵੀ ਸੀ, ਉਸ ਦਿਨ ਬਾਈ ਦਾ ਬਰਥਡੇ ਵੀ ਸੀਗਾ ਲੱਖੀ ਲਹਿਰੇ ਵਾਲੇ ਦਾ। ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੋਵੇ, ਉਹਦੀ ਰਜ਼ਾ ਦੇ ਵਿੱਚ ਰਹਿਣਾ ਪੈਣਾ। ਪ੍ਰਮਾਤਮਾ ਪਰਿਵਾਰ ਨੂੰ, ਯਾਰਾਂ ਦੋਸਤਾਂ ਨੂੰ ਇਹ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ੇ। ਔਰ
ਪਰਿਵਾਰ ਵੱਲੋਂ ਬੇਨਤੀ ਹੈ ਵੀ ਕਿਸੇ ਨੂੰ ਕੋਈ ਗੂਗਲ ਪੇ ਨਾ ਕੀਤਾ ਜਾਵੇ।
ਹਾਂ, ਸੋ ਲਹਿਰੇ ਪਿੰਡ ਵਾਲੇ ਲੱਖੀ ਦੇ ਪਰਿਵਾਰ ਵੱਲੋਂ ਬੇਨਤੀ ਹੈ ਵੀ ਕੋਈ ਵੀ ਭਰਾ ਗੂਗਲ ਪੇ ਜਾਂ ਉਹਨਾਂ ਦੇ ਕਿਸੇ ਵੀ ਲਿੰਕ ਦੇ ਵਿੱਚ ਕੋਈ ਪੈਸੇ ਨਾ ਪਾਵੇ। ਇਹ ਖਾਸ ਤੌਰ ਤੇ ਲੈ ਵੀ ਆਪਣੇ ਪੋਸਟਰਾਂ ਵੀ ਪਈਆਂ ਹੈ, ਆਪਾਂ ਵੀ ਇੱਕ ਵਾਰੀ ਦੱਸ ਦਈਏ, ਇਹ ਲਹਿਰੇ ਵਾਲੇ ਲੱਖੀ ਦੇ ਪਰਿਵਾਰ ਦੇ ਵੱਲੋਂ ਬੇਨਤੀ ਹੈ ਵੀ ਕੋਈ ਵੀ ਭਰਾ ਗੂਗਲ ਪੇ ਔਰ ਕੋਈ ਵੀ ਸਾਨੂੰ ਪੈਸੇ ਨਾ ਕਰੇ। ਅੱਜ ਮੇਰੇ ਵੀਰੋ ਕਹਿੰਦੇ ਕੋਟ ਮੰਡਿਆਲੇ ਦੇ ਕੱਪ ਦੇ ਵੀ ਭਰਾ ਨੂੰ ਕਹਿੰਦੇ ਸ਼ਰਧਾਂਜਲੀ ਦੇ ਫੁੱਲ ਜਿਹੜੇ ਭੇਟ ਕੀਤੇ ਜਾਂਦੇ ਆ। ਹਮੇਸ਼ਾ ਦਿਲਾਂ ਵਿੱਚ ਰਹੇਗਾ ਲੱਖੀ ਲਹਿਰੇ ਪਿੰਡ ਵਾਲਾ ਸਾਡਾ ਵੀਰ, ਜੋ ਸਾਨੂੰ ਸਦਾ ਲਈ ਵਿਛੋੜੇ ਦੇ ਗਿਆ ਹੈ।